ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਬਣਾਈ ਸੀ ਸਬਜ਼ੀ ਆਲੂ ਮਟਰ ਗਾਜਰਾਂ, ਤੇ ਤੇਲ ਆਪਾਂ ਪਾ ਲਿਆ ਸੀ, ਤੁਸਕ ਰੱਖ ਲਿਆ, ਤੇ ਉਹੀ ਸਿੰਪਲ ਜਿਹੇ ਤਰੀਕੇ ਨਾਲ ਜੀ ਜੀਰਾ ਪਾਤਾ ਜੀ, ਜਮੈਣ ਪਾਤੀ, ਜੀਰਾ ਜਮੈਣ ਚਟਕ ਗਿਆ ਜੀ। ਹੁਣ ਪਾ ਲਾਂਗੇ ਆਪਾਂ ਪਿਆਜ਼ ਤੇ ਲਸਣ ਆਪਦਾ ਕੁੱਟਿਆ ਹੋਇਆ। ਰਾਤ ਆਪਾਂ ਸਬਜ਼ੀ ਦੀ ਤਿਆਰੀ ਕਰਕੇ ਰੱਖ ਲਈ ਸੀ ਜੀ, ਤੇ ਕੱਟ ਕੇ ਇਧਰ ਆਪਣੇ ਹਜੇ ਚਾਹ ਵਾਲੇ ਭਾਂਡੇ ਪਏ ਜੀ, ਭਾਂਡੇ ਸਾਫ਼ ਕਰਨੇ ਆ, ਤੇ ਫਿਰ ਮਸ਼ੀਨ 'ਚ ਪਾਣੇ ਆ ਕੱਪੜੇ, ਤੇ ਕੰਮ ਆਪਣੇ ਹਜੇ ਸਾਰੇ ਪਏ ਆ, ਹਜੇ ਤਾਂ ਸ਼ੁਰੂਆਤ ਹੈ ਜੀ, ਆਟਾ ਗੁੰਨਣਾ ਤੇ ਕੰਮਾਂ ਦੀ। ਤੇ ਰਾਤ ਬਣਾਈ ਸੀ ਆਪਾਂ ਮੱਕੀ ਦੀ ਰੋਟੀ, ਮੱਕੀ ਦੀਆਂ ਰੋਟੀਆਂ ਬਣਾਈਆਂ ਸੀ ਜੀ ਰਾਤ। ਤੇ ਪੌਣੀ ਨੂੰ ਵੀ ਆਪਾਂ ਚੇਂਜ ਕਰ ਲੈਂਦੇ ਆ ਜੀ। ਜਿਹਨੇ ਮੱਕੀ ਦੀ ਰੋਟੀ ਖਾਣੀ ਹੋਈ ਖਾ ਲੈਣਗੇ, ਸੁੱਕੀ ਸਬਜ਼ੀ ਨਾਲ ਤਾਂ ਵੈਸੇ ਵੀ ਮੱਕੀ ਦੀ ਰੋਟੀ ਸਵਾਦ ਲੱਗਦੀ ਹੈ ਜੀ। ਡੱਬਾ ਆਪਾਂ ਧੋ ਲਾਂਗੇ, ਸਾਫ਼ ਕਰ ਲਾਂਗੇ। ਲਓ ਜੀ, ਟਮਾਟਰ ਆਪਣਾ ਤੜਕਾ ਆਪਣਾ ਹੋ ਗਿਆ, ਹੁਣ ਆਪਾਂ ਟਮਾਟਰ ਪਾ ਦਿੰਨੇ ਆ। ਗੈਸ ਨੂੰ ਆਪਾਂ ਫੁੱਲ ਕਰ ਦਿੰਨੇ ਆ, ਤੇ ਜਿਹੜੀਆਂ ਆਪਾਂ ਮਿਰਚਾਂ ਕਰੀਆਂ ਹੋਈਆਂ ਜੀ, ਮਿਰਚਾਂ ਵੀ ਪਾ ਦਈਏ। ਬਸ ਉਹੀ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਵਾਂਗੇ ਜੀ ਆਪਾਂ ਸਬਜ਼ੀ। ਆਟਾ ਲਿਆ ਆਪਾਂ ਸਾਣ, ਆਟਾ ਗੁੰਨ ਲਾਂਗੇ ਇੱਕ ਹੀ। ਨਮਕ ਪਾ ਦਿੰਦੇ ਆ, ਲੂਣ ਮਿਰਚ ਆਪਦੇ ਹਿਸਾਬ ਦੇ ਨਾਲ ਅਨੁਸਾਰ, ਜਿੰਨਾ ਜਿੰਨਾ ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ ਜੀ।
ਲੂਣ ਮਿਰਚ ਆਪਾਂ ਪਾਤਾ ਜੀ। ਟਮਾਟਰ ਆਪਣੇ ਹੋ ਗਏ। ਥੋੜਾ ਜਿਹਾ ਆਪਾਂ ਧਨੀਆ ਪਾਊਡਰ ਪਾ ਦਾਂਗੇ ਜੀ। ਲਓ ਜੀ, ਮਸਾਲਾ ਆਪਣਾ ਤੇਲ ਛੱਡ ਕੇ ਚੰਗੀ ਤਰ੍ਹਾਂ ਹੋ ਗਿਆ, ਤੜਕਾ ਐਨ ਤਿਆਰ ਹੋ ਗਿਆ ਜੀ। ਹੁਣ ਪਾ ਦੇਣਾ ਆਪਾਂ ਕੱਟੀ ਹੋਈ ਸਾਰੀ ਸਬਜ਼ੀ। ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਮਿਕਸ ਕਰਕੇ ਆਪਾਂ ਢੱਕਤੀ ਜੀ, ਹਜੇ ਪਾਣੀ ਨਹੀਂ ਪਾਉਂਦੇ, ਪਾਣੀ ਦੀ ਸ਼ਾਇਦ ਲੋੜ ਹੀ ਨਾ ਪਵੇ, ਨਹੀਂ ਥੋੜਾ ਜਿਹਾ ਆਪਾਂ ਅੱਧਾ ਕੁ ਗਲਾਸ ਪਾ ਦਿੰਨੇ ਆ, ਗਲ ਜੇਗੀ ਸਬਜ਼ੀ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਆਟਾ ਗੁੰਨ ਕੇ ਮਿਲਦੇ ਹਾਂ ਜੀ। ਰੋਟੀ ਰੂਟੀ ਬਣਾ ਕੇ, ਖਾ ਕੇ, ਭਾਂਡੇ ਸਾਫ਼ ਕਰਕੇ ਫਿਰ ਲੀੜਾ ਕੱਪੜਾ ਧੋਵਾਂਗੇ ਜੀ ਬਾਹਰ। ਆਟਾ ਗੁੰਨ ਲਈਏ ਜੀ, ਆਟਾ ਆਪਾਂ ਸਾਣ ਲਿਆ। ਤੇ ਲਓ ਜੀ, ਅੰਦਰ ਆਪਣਾ ਸਾਰਾ ਕੰਮ ਹੋ ਗਿਆ, ਭਾਂਡੇ ਵੀ ਸਾਫ਼ ਕਰ ਲਏ ਤੇ ਰੋਟੀ ਵੀ ਬਣਾ ਲਈ ਤੇ ਆਟਾ ਗੁੰਨ ਕੇ ਰੋਟੀ ਬਣਾਈ, ਭਾਂਡੇ ਵੀ ਸਾਫ਼ ਕਰਤੇ ਤੇ ਖਾ ਵੀ ਲਈ। ਹੁਣ ਆਪਾਂ ਕੱਪੜੇ ਧੋਵਾਂਗੇ ਜੀ। ਕੱਪੜੇ ਆਪਣੇ ਤੋਂ ਬਹੁਤ ਜ਼ਿਆਦਾ ਹੋਏ ਪਏ ਆ। ਹਵਾ ਵੀ ਚੱਲ ਰਹੀ ਆ ਤੇ ਕੋਟੀ ਆਪਾਂ ਕੱਢਤੀ ਸੀ, ਬਾਹਾਂ ਸਾਰੀਆਂ ਭਿੱਜ ਗਈਆਂ ਸੀ ਕੋਟੀ ਦੀਆਂ। ਕੱਪੜੇ ਨੇ ਇੰਨਾ ਜ਼ਿਆਦਾ ਹੋ ਗਏ।
ਸਾਫ਼ ਸਾਫ਼ ਕੱਪੜੇ ਆਪਾਂ ਪਹਿਲਾਂ ਪਾ ਦਿੰਨੇ ਆ, ਜਿਹੜੇ ਸਾਫ਼ ਜਿਹੇ ਹੋਏ। ਬਾਕੀ ਜਿਹੜੇ ਕਿਸੇ ਦੀ ਟੰਗ, ਕਿਸੇ ਦੀ ਬਾਂਹ, ਸਿੱਧੀਆਂ ਪੁੱਠੀਆਂ ਕੱਢ ਕੱਢ ਕੇ ਸੁੱਟੀ ਜਾਣਗੇ। ਹੁਣ ਮਸ਼ੀਨ ਚੱਲੇਗੀ। ਭਾਂਡੇ ਭੁੰਡੇ ਵਾਲੀ ਟੋਕਰੀ ਆਪਾਂ ਬਾਹਰ ਰੱਖ ਦਈਏ। ਭਾਂਡੇ ਸਾਰੇ ਆਪਾਂ ਸਾਫ਼ ਕਰ ਲਏ ਜੀ। ਇੱਕੋ ਜਿਹੀਆਂ ਲਈਆਂ ਸੀ ਦੋਨੇ ਭਾਈਆਂ ਨੇ। ਇਹ ਜ਼ਿਆਦਾ ਘੋਰ ਹੈ, ਸਾਈਡ ਕੱਢ ਦਿੰਨੇ ਆ। ਜਿਹੜੀ ਜ਼ਿਆਦਾ ਘੋਰ ਆ ਨਾ, ਉਹ ਆਪਾਂ ਬਾਅਦ ਵਿੱਚ ਪਾਵਾਂਗੇ, ਪਹਿਲਾਂ ਸਾਫ਼ ਸਾਫ਼ ਪਾ ਦਈਏ। ਧੋਣੇ ਆ, ਧੋਣੇ ਨੇ ਪੋਚੇ, ਪੋਚਿਆਂ ਨੂੰ ਧੋ ਕੇ ਸੁੱਕਣੇ ਪਾਵਾਂਗੇ। ਤੇ ਮਸ਼ੀਨ ਆਪਣੀ ਚਲਾ ਲੱਗੀ। ਹੁਣ ਆਪਾਂ ਮੰਜਾ ਕੱਢ ਕੇ ਭਾਂਡੇ ਰੱਖ ਦਈਏ। ਲਓ ਜੀ, ਹੁਣ ਪਾਣੀ ਤਾਜ਼ਾ ਆ ਗਿਆ ਤੇ ਟੂਟੀ ਆ ਗਈ ਸੀ। ਆਪਾਂ ਪੰਪ ਚਲਾ ਕੇ ਦੇਖ ਕੇ ਆਂਦਾ ਸੀ ਤੇ ਆ ਗਈ। ਹੁਣ ਆਪਾਂ ਤਾਜ਼ੇ ਪਾਣੀ 'ਚ ਨਾ ਸਾਰੇ ਕੱਪੜੇ ਇੱਕ ਝੱਲ ਦਾਂਗੇ ਤੇ ਫਿਰ ਆਏਂ ਆ ਨਾ, ਤਾਜ਼ੇ ਪਾਣੀ 'ਚ ਤਾਂ ਵਧੀਆ ਨਾ, ਤੇ ਹੱਥ ਪਾਉਣੇ ਨੂੰ ਵੀ ਦਿਲ ਕਰਦਾ ਗਾ, ਤੇ ਠੰਡੇ ਠੰਡੇ ਪਾਣੀ 'ਚ ਤਾਂ ਬਿਲਕੁਲ ਵੀ ਨਹੀਂ। ਪਹਿਲਾਂ ਆਪਾਂ ਜਦ ਭਾਂਡੇ ਧੋਏ, ਇੰਨਾ ਠੰਡਾ ਪਾਣੀ, ਤੇ ਹੁਣ ਵਧੀਆ ਚਲੋ ਟੂਟੀ ਆ ਗਈ। ਪਹਿਲਾਂ ਆਪਾਂ ਟੈਂਕੀ ਵਾਲਾ ਪਾਣੀ ਵਰਤ ਰਹੇ ਸੀ। ਤੇ ਵੈਸੇ ਆਪਾਂ ਨਾ ਥੋੜ੍ਹਾ ਬਹੁਤਾ ਪਾਣੀ ਗੀਜ਼ਰ ਦਾ ਲੈ ਲੈਂਦੇ ਹਾਂ ਗਰਮ, ਤੇ ਉਹ ਪਾ ਲੈਂਦੇ ਹਾਂ ਵੀ ਚਲੋ ਨਾ ਕੱਪੜੇ ਵਧੀਆ ਨਿੱਖਰ ਜਾਂਦੇ ਆ। ਤੇ ਜਿਵੇਂ ਹੋ ਗਈਆਂ ਜਾਕਟਾਂ ਹੈ ਨਾ, ਅੱਜ ਤਾਂ ਮੋਟੇ ਕੱਪੜੇ ਸੀ ਜ਼ਿਆਦਾ, ਸਾਰੇ ਉੱਪਰਲੇ ਸੀ। ਤੇ ਆਪਾਂ ਆਪਣੀਆਂ ਵੀ ਦੋ ਲੋਈਆਂ ਸੋਲਾਂ ਧੋਈਆਂ, ਮੈਂ ਚਲੋ ਉਹ ਵੀ ਧੋ ਲੈਂਦੇ ਹਾਂ ਨਾ। ਤੇ ਮਸ਼ੀਨ 'ਚੋਂ ਨਾ ਕੱਢਣੇ ਵੀ ਔਖੇ ਲੱਗਦੇ ਆ ਕੱਪੜੇ, ਤੇ ਗੁੱਸ ਮੁੱਸ ਹੋ ਜਾਂਦੇ ਆ ਨਾ ਇਕੱਠੇ ਕੱਪੜੇ ਜ਼ਿਆਦਾ। ਚਲੋ ਜੀ, ਕੱਪੜੇ ਆਪਾਂ ਸਾਰੇ ਕੱਢ ਕੇ ਫਿਰ ਇਕੱਠੇ ਸੁੱਕਣੇ ਪਾ ਦਾਂਗੇ। ਪਹਿਲਾਂ ਪਾ ਦਾਂਗੇ ਸੁੱਕਣੇ ਵਾਲੀ ਮਸ਼ੀਨ 'ਚ, ਸੁਕਾਣੇ ਵਾਲੀ 'ਚ, ਤੇ ਫਿਰ ਇਕੱਠੇ ਕੱਪੜੇ ਪਾ ਦਾਂਗੇ ਜੀ ਆਪਾਂ ਸੁੱਕਣੇ। ਤੇ ਆਹ ਨਾ ਥੈਲੇ 'ਚ ਪਾਇਆ ਪਿਆ ਸਿਲੰਡਰ, ਤੇ ਸਿਲੰਡਰ ਆਪਾਂ ਨਵਾਂ ਲਾ ਲਿਆ ਜਿਹੜਾ ਭਰਿਆ ਹੋਇਆ ਸੀ, ਤੇ ਖਤਮ ਹੋ ਗਿਆ। ਹੁਣ ਇਸ ਨੂੰ ਵੀ ਭਰਾਵਾਂਗੇ। ਪਰਸੋਂ ਲਾਇਆ ਤੇ ਮੈਂ ਕਿਹਾ ਚਲੋ ਅੱਜ ਭਰਾ ਲੈਂਦੇ ਆਪਾਂ, ਸਿਲੰਡਰ ਵੀ ਖਤਮ ਹੋ ਗਿਆ। ਤੇ ਥੈਲੇ 'ਚ ਪਾ ਕੇ ਨਾ ਇੱਕ ਸਾਈਡ ਰੱਖਿਆ ਹੋਇਆ ਸੀ, ਤੇ ਜਦੋਂ ਆਪਾਂ ਵਿਹੜਾ ਧੋਇਆ ਨਾ ਸਵੇਰੋਂ, ਇਹ ਮੈਂ ਚੱਕ ਕੇ ਇੱਧਰ ਇੱਕ ਸਾਈਡ ਰੱਖਤਾ। ਤੇ ਹੁਣ ਨਾ ਇਹਨੂੰ ਸੁੱਕੇ ਪਾਸੇ ਰੱਖਾਂਗੇ। ਪਹਿਲਾਂ ਕੰਮ ਕੁੰਮ ਕਰ ਲਈਏ, ਫਿਰ ਸਿਲੰਡਰ ਨੂੰ ਵੀ ਇੱਕ ਪਾਸੇ ਰੱਖ ਦਾਂ, ਫਿਰ ਭਰਾ ਲਿਆਉਣਗੇ। ਜਦ ਪਹਿਲਾਂ ਸਵੇਰੋਂ ਮੈਨੇ ਉੱਠ ਕੇ ਵਿਹੜਾ ਹੀ ਧੋਇਆ, ਤੇ ਅੱਜ ਆਪਾਂ ਥੋੜ੍ਹਾ ਜਿਹਾ ਨਾਲੇ ਜਲਦੀ ਉੱਠ ਖੜ੍ਹੇ ਸੀ। ਤੇ ਵਿਹੜਾ ਆਪਾਂ ਜਿਹੜਾ ਭਰਿਆ ਪਿਆ ਸੀ ਨਾ ਪਾਣੀ ਟੱਬ ਵਾਲਾ ਸਾਰਾ ਫਿਰ ਆਪਾਂ ਵਰਤ ਲਿਆ ਸੀ ਸਵੇਰੋਂ। ਲਓ ਜੀ, ਕੱਪੜੇ ਆਪਾਂ ਮਸ਼ੀਨ 'ਚ ਪਾ ਤੇ ਸੀ। ਫਿਰ ਐਂ ਨਾ ਵੀ ਲੰਬੀ ਵੀਡੀਓ ਜ਼ਿਆਦਾ ਹੋ ਜਾਂਦੀ ਹੈ, ਤੇ ਮਸ਼ੀਨ 'ਚ ਪਾ ਤੇ ਉਹ ਇਤਨੇ ਸੁੱਕਣਗੇ, ਤੇ ਜਿਹੜੇ ਦੂਸਰੇ ਫਿਰ ਬਾਅਦ ਮੇ ਪਾ ਦਾਂਗੇ, ਫਿਰ ਆਪਾਂ ਇਕੱਠੇ ਕੱਪੜੇ ਪਾ ਦਾਂਗੇ। ਤੇ ਹੁਣ ਆਪਾਂ ਥੈਲੇ 'ਚ ਨਾ ਕਣਕ ਪਾ ਦਿੰਨੇ ਆ। ਸੌਰੀ ਜੀ, ਮੇਰਾ ਨਾ ਗਲਾ ਖਰਾਬ ਹੋਇਆ ਪਿਆ, ਮੈਂ ਨਾ ਆਵਾਜ਼ ਓਵਰ ਆਵਾਜ਼ ਲਾ ਰਹੀ ਸੀ ਤੇ ਗਲਾ ਜਿਹਾ ਨਾ ਖਰਾਬ ਹੋਇਆ ਪਿਆ ਗਾ, ਇਸ ਕਰਕੇ ਨਾ ਤੇ ਗਲਾ ਜਿਹਾ ਸੁੱਕ ਗਿਆ। ਤੇ ਸਾਰੀ ਕਣਕ ਆਪਾਂ ਥੈਲੇ 'ਚ ਪਾ ਕੇ, ਤੇ ਆਟਾ ਵੀ ਆਪਣਾ ਖਤਮ ਹੋ ਗਿਆ ਨਾ, ਤੇ ਆਟਾ ਵੀ ਆਪਾਂ ਹੁਣ ਚੱਕੀ ਤੇ ਗਰਵਾ ਦਾਂਗੇ। ਐ ਨਾ ਫਿਰ ਉਹ ਟਾਈਮ ਨਾਲ ਆਟਾ ਆ ਜਾਏਗਾ ਘਰੇ, ਤੇ ਫਿਰ ਸ਼ਾਮ ਨੂੰ ਵੀ ਚਾਹੀਦਾ। ਦੁਪਹਿਰ ਨੂੰ ਤਾਂ ਆਪਾਂ ਨਮਕੀਨ ਚੌਲ ਬਣਾ ਲਾਂਗੇ।
ਸੋਚਿਆ ਨਹੀਂ ਕੱਲ੍ਹ ਨੂੰ ਬਣਾ ਲਾਂਗੇ, ਨਹੀਂ ਅੱਜ ਬਣਾ ਲਾਂਗੇ ਨਮਕੀਨ ਚੌਲ। ਫਿਰ ਕੱਲ੍ਹ ਨੂੰ ਆਏਂ ਨਾ ਵੀ ਬੱਚੇ ਵੀ ਘਰੇ ਆ, ਹੈ ਨਾ, ਤੇ ਸੋਹਣੇ ਲੱਗਾਂ ਧੁੱਪੇ ਜੇ ਤਾਂ ਬੈਠ ਕੇ ਖਾਣੇ ਦਾ ਮਨ ਕਰਾ ਲੱਸੀ ਨਾਲ। ਲੱਸੀ ਦਹੀਂ ਠੰਡ 'ਚ ਹੀ ਸੋਹਣੀ ਲੱਗਾ ਸਵਾਦ, ਹੈ ਨਾ। ਇੰਨੀ ਆਪਾਂ ਨੂੰ ਗਰਮੀ 'ਚ ਨਹੀਂ ਵੀ ਉਹ ਹੁੰਦੀ, ਜਿੰਨੀ ਆਪਾਂ ਨਾ ਠੰਡ ਜਿਹੀ 'ਚ ਦਿਲ ਕਰਾ ਸਾਗ ਲੱਸੀ ਪੀਣੇ ਨੂੰ ਮਨ ਕਰਾ ਤੇ ਦਹੀਂ ਲੱਸੀ, ਹੈ ਨਾ। ਤੇ ਚੌਲ, ਨਮਕੀਨ ਚੌਲ ਬਹੁਤ ਵਧੀਆ ਲੱਗਦੇ ਸਾਗ ਗੈਲ, ਸਾਗ ਨਾਲ। ਤੇ ਹੁਣ ਆਪਾਂ ਸਾਰੀ ਕਣਕ ਨਾ ਪਾ ਦਾਂਗੇ ਤੇ ਜਿਹੜੀ ਬਚੀ ਆਪਾਂ ਬਾਲਟੀ ਗੈਲ ਪਾ ਦਾਂਗੇ, ਬਾਲਟੀ ਨਾਲ। ਤੇ ਲਓ ਜੀ, ਸਾਰੀ ਆਪਾਂ ਕਣਕ ਪਾਤੀ ਜੀ ਥੈਲੇ 'ਚ। ਤੇ ਹੁਣ ਆਪਾਂ ਜਿਹੜੇ ਕੱਪੜੇ ਹੋਣਗੇ ਸਾਰੇ ਸੁੱਕਣੇ ਪਾ ਦਾਂਗੇ। ਉਸ ਤੋਂ ਬਾਅਦ ਕਰਾਂਗੇ ਜੀ ਆਪਾਂ ਦੁਪਹਿਰ ਦੀ ਤਿਆਰੀ ਵੀ ਕਿਆ ਬਣਾਉਣਾ। ਵੈਸੇ ਸਬਜ਼ੀ ਆਪਣੇ ਪਾ ਪਈ ਆ ਤੇ ਸਬਜ਼ੀ ਆਪਾਂ ਬਣਾ ਲਈ ਜੀ, ਤੇ ਸ਼ਾਮ ਨੂੰ ਵੀ ਸ਼ਾਇਦ ਉਸੀ ਨਾਲ ਸਰ ਜੇ ਆਪਣਾ, ਹੁਣ ਤਾਂ ਸਵੇਰੇ ਹੀ ਬਣੇਗੀ। ਤੇ ਬਸ ਫਿਰ ਥੋੜ੍ਹਾ ਬਹੁਤਾ ਆਟਾ ਗੁੰਨ ਲਾਂਗੇ, ਨਹੀਂ ਆਟਾ ਤਾਂ ਜਿਹੜਾ ਬਣਾਇਆ ਸੀ, ਗੁੰਨਿਆ ਸੀ, ਉਹ ਸਾਰਾ ਪੱਕ ਗਿਆ। ਤੇ ਨਹੀਂ ਨਮਕੀਨ ਚੌਲ ਬਣਾ ਲਾਂਗੇ ਤੇ ਦੁਪਹਿਰ ਨੂੰ ਬਸ ਉਸਕੀ ਤਿਆਰੀ ਕਰਾਂਗੇ। ਤੇ ਉਸ ਤੋਂ ਬਾਅਦ ਬਾਕੀ ਜਿਹੜੇ ਹੋਰ ਆ ਮਸ਼ੀਨ 'ਚ ਕੱਪੜੇ, ਉਹ ਪਾ ਕੇ ਆਵਾਂਗੇ ਜੀ ਆਪਾਂ ਗੇਟ 'ਤੇ। ਤੇ ਗੇਟ 'ਤੇ ਤਾਂ ਇੰਨੀ ਸੋਹਣੀ ਧੁੱਪ, ਉੱਥੇ ਤਾਂ ਮੇਰਾ ਨਾ ਸਾਰੇ ਕੱਪੜੇ ਐਨ ਵਧੀਆ ਸੁੱਕ ਜਾਂਦੇ ਆ, ਪਾਸੇ ਬਦਲਣੇ ਦੀ ਨਾ ਬਿਲਕੁਲ ਨਹੀਂ ਲੋੜ ਪੈਂਦੀ ਆ, ਸਾਰੇ ਕੱਪੜੇ ਆਪਣੇ ਆਪ ਸੁੱਕ ਜਾਂਦੇ। ਤੇ ਇੱਧਰ ਨਾ ਤਾਰ 'ਤੇ ਨਾ ਛਾਂ ਆ ਜਾਂਦੀ ਹੈ, ਫਿਰ ਮੈਨੂੰ ਪਾਸੇ ਬਦਲਣੇ ਪੈਂਦੇ ਆ ਸਾਰੇ ਕੱਪੜਿਆਂ ਦੇ। ਤੇ ਜਿਹੜੀ ਗੇਟ ਵੱਲ ਬੰਨੀ ਉੱਥੇ ਤਾਰ ਆ, ਉਹ ਵੀ ਵਧੀਆ ਨੂੰ ਉੱਥੇ ਵੀ ਸੁੱਕ ਜਾਂਦੇ ਆ। ਠੀਕ ਹੈ ਜੀ, ਤੇ ਕੱਪੜੇ ਕੁੱਪੜੇ ਪਾ ਦਈਏ ਜੀ ਤੇ ਫਿਰ ਕਰਾਂਗੇ ਜੀ ਆਪਾਂ ਹੋਰ ਕੰਮ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਲਾਇਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ।